ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇੱਕ ਹੋਰ ਤੁਹਾਨੂੰ ਫਰੋਡ ਦੱਸਣ ਲੱਗੇ ਆਂ ਵੀ ਜਿਹੜਾ ਸਾਡੇ ਨਾਲ ਫੇਰ ਦੁਬਾਰਾ ਤੋਂ ਫਰੋਡ ਹੋ ਗਿਆ, ਮਤਲਬ ਵੀ ਧੱਕਾ ਹੋਇਆ ਵਾ। ਨਵਰਾਤਰੇ ਚੱਲਦੇ ਪਏ ਆ ਤੇ ਅੱਜ ਐਂਡ ਵਾਲਾ ਦਿਨ ਸੀ ਨਰਾਤਿਆਂ ਦਾ। ਸਵੇਰੇ ਜੋਤਾਂ ਹੈਗੀਆਂ, ਮਤਲਬ ਲੋਕਾਂ ਨੇ ਜੋਤਾਂ ਜਗਾਣੀਆਂ, ਨਰਾਤਿਆਂ ਦਾ ਐਂਡ ਵਾਲਾ ਦਿਨ ਆ। ਤੇ ਆਪਾਂ ਆਪਣੇ ਇਸ ਟਾਈਮ ਰਾਤ ਦੇ ਕਿੰਨੇ ਵਜੇ ਆ? 8 ਵਜੇ, 9 ਵਜ ਗਏ, 9 ਵਜੇ ਆ। ਤੇ ਆਲੂਆਂ ਦੀ ਲੌਂਜੀ ਬਣਾਈ ਸੀ ਤੇ ਆਖਿਆ ਕਿ ਚਲੋ ਨਾਲ ਸੰਘਾੜਿਆਂ ਦਾ ਆਟਾ ਲਿਆਂਦੇ ਆ ਤੇ ਰੋਟੀ ਪਕਾ ਕੇ ਵੇਖਦੇ ਆ, ਖਾਂਦੇ ਆ ਆਪਾਂ। ਨਰਾਤੇ ਚੱਲਦੇ ਪਏ, ਇਸ ਕਰਕੇ ਪਹਿਲਾਂ ਵੀ ਬਣਾ ਕੇ ਆਪਾਂ ਕਿਸੇ ਟਾਈਮ ਖਾ ਲਈਦੀ ਸੀ ਨਰਾਤਿਆਂ 'ਚ। ਤੇ ਪਰ ਨਾ ਇੱਥੋਂ ਅੰਮ੍ਰਿਤਸਰੋਂ ਸਾਡੇ ਇੱਥੇ ਆਟਾ ਨਹੀਂ ਮਿਲਦਾ ਸੰਘਾੜਿਆਂ ਦਾ, ਅਸਲੀ ਆਟਾ ਜਿਹੜਾ। ਆਪਾਂ ਇੱਕ ਇੱਥੇ ਸਾਡੇ ਲਾਗੇ ਚੱਕੀ ਆ, ਜਿੱਥੋਂ ਆਟਾ ਲਿਆਈਦਾ, ਵੀਰ ਜੀ ਦੀ ਦੁਕਾਨ ਦੇ ਲਾਗੇ ਆ, ਚੌੜੇ ਬਾਜ਼ਾਰ ਆਟਾ ਚੱਕੀ ਆ। ਉਹਨਾਂ ਨੇ ਸਾਨੂੰ ਪਹਿਲਾਂ ਹੀ ਕਿਹਾ ਸੀ ਵੀ ਤੁਹਾਨੂੰ ਆਟਾ ਕਿਤੇ ਨਹੀਂ ਸੰਘਾੜਿਆਂ ਦਾ ਮਿਲਣਾ, ਸਾਰਿਆਂ ਨੇ ਤੁਹਾਨੂੰ ਚੌਲਾਂ ਦਾ ਜਾਂ ਹੋਰ ਕੋਈ ਦੂਜਾ ਤੀਜਾ ਆਟਾ ਕਹਿ ਕੇ ਸੰਘਾੜਿਆਂ ਦਾ ਦੇ ਦੇਣਾ। ਤੇ ਇਸ ਕਰਕੇ ਉਹ ਗੱਲ ਹੋਈ ਸਾਡੇ ਨਾਲ। ਤੇ ਇਸ ਟਾਈਮ ਮੈਂ ਨਾ 100 ਫੁੱਟੀ ਤੇ ਗਿਆ, ਚੋਧਰੀਆਂ ਦੀ ਹੱਟੀ ਹੈਗੀ ਆ, ਜਿੱਥੋਂ ਆਪਾਂ ਉਦਾਂ ਵੀ ਪੱਕੇ ਉਹਨਾਂ ਦੇ ਗਾਹਕ ਆ, ਸੌਦਾ ਉਹਨਾਂ ਕੋਲ ਲੈ ਕੇ ਆਉਂਦੇ ਆ ਆਪਣੇ ਘਰ ਦਾ ਰਾਸ਼ਨ ਪਾਣੀ ਜੋ ਵੀ। ਤੇ ਉਹਨਾਂ ਨੂੰ ਮੈਂ ਅਜੇ ਜਾ ਕੇ ਕਿਹਾ ਵੀ ਭਾਈ ਸੰਘਾੜਿਆਂ ਦਾ ਆਟਾ ਚਾਹੀਦਾ 1 ਕਿਲੋ, ਤੇ ਵੀ ਸੰਘਾੜਿਆਂ ਦਾ ਜੇ ਹੈਗਾ ਤੇ ਦਿਓ, ਹੋਰ ਕੋਈ ਸਾਨੂੰ ਆਟਾ ਨਾ ਦਿਓ। ਅੱਗੇ ਵੀ ਮੈਂ ਆਟਾ ਕਿਤੋਂ ਲਿਆ ਸੀ ਵੀ ਉਹਨਾਂ ਨੇ ਚੌਲਾਂ ਦਾ ਆਟਾ ਕਹਿ ਕੇ ਮੈਨੂੰ ਦੇ ਦਿੱਤਾ ਸੀ। ਕਹਿੰਦੇ ਨਹੀਂ ਜੀ, ਸੰਘਾੜੇ ਦਾ ਜਿਹੜਾ ਆਟਾ ਉਹ ਕਾਲਾ ਹੁੰਦਾ। ਆਪਾਂ ਤੁਹਾਨੂੰ ਵਿਖਾਉਂਦੇ ਆ ਜਿਹੜਾ ਲੈ ਕੇ ਆਏ। ਆਹ ਵੇਖੋ ਜੀ, ਪੈਕਟ ਦੇ ਉੱਤੇ ਲਿਖਿਆ, "अमन व्रतों एवं नवरात्रों के लिए शुद्ध सिंघाड़े का आटा।" ਆਹ ਉੱਤੇ ਤੁਸੀਂ ਰੋਟੀ ਵੇਖੋ, ਇਹਦੀ ਪੱਕੀ ਆ ਸੰਘਾੜਿਆਂ ਦੇ ਆਟੇ ਦੀ, ਜਿਹੜੀ ਪੈਕਟ ਦੇ ਉੱਤੇ ਬਣੀ ਆ, ਨਾਲ ਪੂੜੀਆਂ ਬਣੀਆਂ, ਠੀਕ ਹੈ ਨਾ? ਤੇ ਉਹ ਦੁਕਾਨ ਤੋਂ ਮੈਂ ਲੈ ਕੇ ਆਇਆ, ਉਹਨੇ ਮੁੰਡੇ ਨੇ ਮੈਨੂੰ ਕਿਹਾ, "ਭਾਜੀ, ਸੰਘਾੜੇ ਦਾ ਆਟਾ ਨਾ ਜਿਹੜਾ ਉਹ ਕਾਲਾ ਹੁੰਦਾ, ਚਿੱਟਾ ਨਹੀਂ ਹੁੰਦਾ।" ਤੇ ਆ ਵੀਰ, ਆ ਵੇਖ, ਆ ਹੁਣ ਕਾਲਾ ਆਟਾ ਤੇਰਾ ਜਿਹੜਾ ਆ ਵੇ। ਹੈਂ? ਸਾਡੇ ਘਰ ਆ ਕੇ ਗੋਰਾ ਹੋ ਗਿਆ, ਚਿੱਟਾ ਹੋ ਗਿਆ। ਇਹ ਗੱਲ ਉਹ ਹੋਈ ਨਾ, 120 ਰੁਪਏ ਕਿਲੋ ਆਟਾ ਦਿੱਤਾ, 120 ਦੀ ਨਹੀਂ ਕੋਈ ਗੱਲ, ਪਰ ਆਟਾ ਤੇ ਸਾਨੂੰ ਸੰਘਾੜਿਆਂ ਦਾ ਮਿਲਦਾ। ਆ ਇਹਦਾ ਪੈਕਟ ਜੀ, ਆ ਆਟਾ ਜੀ, ਤੇ ਆ ਜਿਹੜੀ ਵੇਖੋ ਆ ਰੋਟੀ ਪੱਕੀ ਜੀ। ਹੁਣ ਤੁਸੀਂ ਆਹ ਰੋਟੀ ਵੇਖ ਲਓ ਤੇ ਆਹ ਰੋਟੀ ਵੇਖ ਲਓ। ਇਹ ਜਿੱਦਾਂ ਨਾਰਮਲ ਆਮ ਆਟਾ ਹੁੰਦਾ ਨਾ, ਉਦਾਂ ਹੀ ਰੋਟੀ ਮਤਲਬ ਇਹਦੀ ਪੱਕੀ ਜੇ। ਮੇਰੇ ਹਿਸਾਬ ਨਾਲ ਵੀ ਇਹ ਚੌਲਾਂ ਦਾ ਹੀ ਆਟਾ ਇਹ ਚ ਮਿਕਸ ਕੀਤਾ ਗਿਆ ਨਾਰਮਲ ਆਟੇ ਦੇ ਵਿੱਚ, ਜਾਂ ਪਤਾ ਨਹੀਂ ਕੋਈ ਕੀ ਗੱਲਬਾਤ ਆ। ਮਤਲਬ ਇਹ ਸੰਘਾੜੇ ਦਾ ਆਟਾ ਨਹੀਂ ਹੈਗਾ, ਕਿਉਂਕਿ ਆਪਾਂ ਪਹਿਲਾਂ ਵੀ ਸੰਘਾੜੇ ਦਾ ਆਟਾ ਖਾਧਾ ਵਾ ਤੇ ਉਹ ਗੱਲ ਨਹੀਂ ਬਣੀ। 120 ਰੁਪਏ ਮਤਲਬ ਵੀ ਸਾਡੇ ਠੱਗੇ ਗਏ।
ਇੱਕ ਪੈਕਟ ਪਿਆ, ਕੱਲ੍ਹ ਮੁੜ ਕੇ ਆਇਆ।
ਇੱਕ ਪੈਕਟ ਸਾਡੇ ਕੋਲ ਅੱਧਾ ਅੱਧਾ ਕਿਲੋ ਦੇ ਦੋ ਪੈਕਟ ਲਿਆਂਦੇ, ਕਿਲੋ ਆਟਾ ਮੈਂ ਲੈ ਕੇ ਆਇਆ ਤੇ ਪਰ ਚੌਧਰੀਆਂ ਦੀ ਹੱਟੀ ਤੋਂ ਲੈ ਕੇ ਆਇਆ ਮੈਂ, 100 ਫੁੱਟੀ ਰੋਡ ਤੋਂ, ਅੰਮ੍ਰਿਤਸਰ ਤੋਂ। ਕਿਸੇ ਮੇਰੇ ਵੀਰ ਭਰਾ ਨੇ ਆਟਾ ਲੈਣਾ ਹੋਵੇ, ਚੌਧਰੀਆਂ ਦੀ ਹੱਟੀ ਤੇ ਨਾ ਜਾਵੇ, ਕਿਉਂਕਿ ਉਹ ਸੰਘਾੜਿਆਂ ਦਾ ਆਟਾ ਜਿਹੜਾ ਨਾ, ਚੌਲਾਂ ਦਾ ਆਟਾ ਹੀ ਵੇਚਦੇ ਕੈ, ਚੌਲਾਂ ਦੇ ਆਟੇ ਨੂੰ ਸੰਘਾੜਿਆਂ ਦਾ ਆਟਾ ਕਹਿ ਕੇ ਵੇਚਦੇ ਆ। ਇਸ ਕਰਕੇ ਆਹ ਰੋਟੀ ਵੇਖ ਲਓ, ਆਹ ਪੈਕਟ ਵੇਖ ਲਓ, ਇਹ ਨਕਲੀ ਪੈਕਟ ਹੈਗਾ ਜੀ। ਤੇ ਆਹ ਆਟਾ ਗੁੰਨਿਆ ਵੇਖ ਲਓ, ਆਹ ਚਿੱਟਾ ਆਟਾ ਜੀ। ਚੰਗਾ ਜੀ, ਧੰਨਵਾਦ।